ਐਮਐਲਏ ਦੇ ਅਹੁਦੇ ਤੋਂ ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਸ਼ੀਤਲ ਅੰਗੁਰਾਲ ਸੁਸ਼ੀਲ ਰਿੰਕੂ ਦਾ ਜਨਮਦਿਨ ਮਨਾਉਣ ਦੇ ਲਈ ਉਹਨਾਂ ਦੇ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸੁਸ਼ੀਲ ਰਿੰਕੂ ਨੂੰ ਜਨਮਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ ਤੇ ਨਾਲ ਹੀ ਭਾਜਪਾ ਦੀ ਹੋਈ ਜਲੰਧਰ 'ਚ ਕਰਾਰੀ ਹਾਰ ਨੂੰ ਲੈ ਕੇ ਵਰਕਰਾਂ ਦੇ ਵਿੱਚ ਜੋਸ਼ ਭਰਿਆ ਗਿਆ। ਵਰਕਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ਼ੀਤਲ ਅੰਗੁਰਾਲ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ ਰਿੰਕੂ ਭਾਜੀ ਦਾ ਜਨਮ ਦਿਨ ਹੈ, ਅਸੀਂ ਸਾਰੇ ਖੁਸ਼ੀ ਮਨਾ ਰਹੇ ਹਾਂ ਉਹਨਾਂ ਦੇ ਬਰਥਡੇ ਦੇ ਉੱਤੇ। ਪਰ ਕਿਤੇ ਨਾ ਕਿਤੇ ਮੇਰੇ ਤੇ ਵੀ ਕੋਈ ਕਮਜ਼ੋਰੀ ਸੀ। ਮੈਨੂੰ ਵੀ ਕੱਲ ਰਿੰਕੂ ਭਾਜੀ ਨੇ ਬਹੁਤ ਹੌਸਲਾ ਦਿੱਤਾ, ਦਲੇਰੀ ਦਿੱਤੀ। ਇਹਨਾਂ ਦੇ ਜਜ਼ਬੇ ਨੂੰ ਮੈਂ ਸਲਾਮ ਕਰਦਾ। ਕਹਿੰਦੇ ਜਿੱਤ ਹਾਰ ਬਣੀ ਹੈ, ਹਮੇਸ਼ਾ ਦੋ ਪਹਿਲਵਾਨ ਅਖਾੜੇ ਜਾਂਦੇ ਆ ਅਤੇ ਮੈਦਾਨ 'ਚ ਉਤਰਦੇ ਆ, ਇੱਕ ਜਿੱਤਦਾ ਇੱਕ ਹਾਰਦਾ। ਕਦੀ ਇਹ ਥੋੜੀ ਕਿ ਹਰ ਵਾਰ ਜਿੱਤ ਕੇ ਆਣਾ, ਪਰ ਜਨਤਾ ਦੀ ਸੇਵਾ ਕਿਹਨੇ ਕਰਨੀ ਹੈ, ਜਨਤਾ ਤੇ ਰਹਿਣਾ ਕਿਹਨੇ ਹੈ, ਉਹ ਤੁਹਾਨੂੰ ਪਤਾ ਕਿ 40 ਸਾਲ ਦਾ ਜਿਹੜਾ ਐਕਸਪੀਰੀਅੰਸ ਹੈ ਇਸ ਪਰਿਵਾਰ ਦਾ ਜਨਤਾ ਦੀ ਸੇਵਾ ਦੇ ਵਿੱਚ। ਹੁਣ ਸਾਰਿਆਂ ਦੀ ਆਉਣ ਵਾਲੇ 3 ਮਹੀਨਿਆਂ ਬਾਅਦ, ਪਹਿਲਾ ਇਲੈਕਸ਼ਨ ਸੀ ਪਾਰਟੀ ਦਾ, ਹੁਣ ਇਲੈਕਸ਼ਨ ਹੈ ਕਾਰਜਕਰਤਾ ਦਾ। ਜਿਹੜੀ ਤਿਆਰੀ ਕੱਸ ਲਓ ਕਿ 3 ਕੁ ਮਹੀਨੇ ਬਾਅਦ ਜਿਹੜੀ ਮੈਨੂੰ ਸਰਕਾਰ ਵੱਲੋਂ ਖਬਰ ਹੈ ਕਿ ਕਾਰਪੋਰੇਸ਼ਨ ਇਲੈਕਸ਼ਨ ਹੋਣ ਵਾਲੇ ਆ, ਅਸੀਂ ਸਾਰੀਆਂ ਵਾਰਡਾਂ ਜਿੱਤਣੀਆਂ। ਉਸ ਵਾਰਡਾਂ ਦੀ ਕਮੀ ਜਿਹੜੀ ਹੈ ਹੁਣ ਦੂਰ ਕਰਾਂਗੇ, ਆਪਸੀ ਗਿਲੇ ਸ਼ਿਕਵੇ ਦੂਰ ਕਰੀਏ। ਜਿਹੜੀ ਨਿਚਲੇ ਲੈਵਲ ਦੀ, ਗਰਾਊਂਡ ਲੈਵਲ ਦੀ ਹੈ ਜਿਹੜੀ ਆਪਾਂ ਜੰਗ ਜਿੱਤਣੀ ਹੈ। ਸਾਡੇ ਸਾਰੇ ਕੌਂਸਲਰ ਜਿਹੜੇ ਜਲੰਧਰ ਦਾ ਮੇਅਰ ਹੈ ਉਹ 3 ਮਹੀਨੇ ਬਾਅਦ ਭਾਰਤੀ ਜਨਤਾ ਪਾਰਟੀ ਦਾ ਬਣਨਾ ਚਾਹੀਦਾ। ਉਹਦੇ ਲਈ ਇੱਕ ਵਾਰ ਫੇਰ ਮੈਂ ਤੁਹਾਡਾ ਸਾਰੇ ਕਾਰਜਕਰਤਾ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਔਰ ਰਿੰਕੂ ਭਾਜੀ ਦੇ ਬਰਥਡੇ ਦੇ ਉੱਤੇ ਮੈਂ ਪੂਰੇ ਜਲੰਧਰ ਨੂੰ, ਪੂਰੇ ਪੰਜਾਬ ਨੂੰ ਸ਼ੁਭਕਾਮਨਾ ਦੇਣਾ ਚਾਹੁੰਦਾ ਕਿ ਇਦਾਂ ਦਾ ਲੀਡਰ, ਇਦਾਂ ਦਾ ਧੜਕ ਸੇਵਾਦਾਰ ਇਹ ਜਲੰਧਰ ਨੂੰ ਨਹੀਂ ਮਿਲਣਾ। ਅਗਰ ਜਲੰਧਰ ਦੇ ਲੋਕ ਜਿਹੜੀ ਗਲਤੀ ਕਰ ਚੁੱਕੇ ਆ, ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੇ ਲੋਕ ਜ਼ਰੂਰ ਪਛਤਾਣਗੇ ਕਿ ਅਗਰ ਜਲੰਧਰ ਦੀ ਗੱਲ ਰੱਖਣੀ ਪਏਗੀ, ਜਲੰਧਰ ਦੇ ਡਿਵੈਲਪਮੈਂਟ ਦੇ ਉੱਤੇ ਬੋਲਣਾ ਪਏਗਾ, ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਕੋਈ ਸਲਾਹ ਦੇਣੀ ਪਏਗੀ, ਉਹ ਸਲਾਹ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇੱਕ ਛੋਟਾ ਜਿਹਾ ਅਨੁਯਾਈ, ਇਸ ਪਾਰਟੀ ਦਾ ਛੋਟਾ ਜਿਹਾ ਕਾਰਜਕਰਤਾ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਦੇ ਨੇਤਰਤਵ ਦੇ ਵਿੱਚ ਪ੍ਰਧਾਨ ਮੰਤਰੀ ਕੰਮ ਕਰਨਗੇ। ਜਲੰਧਰ ਦੀ ਤਰੱਕੀ ਦੇ ਲਈ ਅਸੀਂ ਸਾਰੇ ਰਲ ਮਿਲ ਕੇ ਚੱਲਾਂਗੇ। ਜਿਨ੍ਹਾਂ ਲੋਕਾਂ ਨੇ ਜਿਹੜੀ ਵੋਟ ਪਾਈ ਹੈ ਉਹ ਇੱਕ ਨਾ ਇੱਕ ਦਿਨ ਜ਼ਰੂਰ ਪਛਤਾਣਗੇ ਕਿ ਜਲੰਧਰ ਫਿਰ ਕਿੰਨੇ ਸਾਲ ਪਿੱਛੇ ਚਲਾ ਗਿਆ, ਕਿਉਂਕਿ ਉਹਨਾਂ ਦੀ ਸਰਕਾਰ ਵੀ ਨਹੀਂ ਬਣੀ, ਉਹਨਾਂ ਦੀ ਸੁਣਾਈ ਵੀ ਨਹੀਂ ਹੋਣੀ। ਉਹ ਲੋਕ ਜਿੰਨੀ ਦੂਰੋਂ ਚੱਲ ਕੇ ਆਏ ਆ ਉਨੀ ਦੂਰ ਹੀ ਚੱਲਦਾ ਜਾਣਗੇ। ਮੈਨੂੰ ਜਲੰਧਰ ਦੇ ਲੋਕਾਂ ਤੇ ਬਹੁਤ ਉਮੀਦ ਹੈ। ਜਲੰਧਰ ਦੇ ਲੋਕ ਹੌਸਲਾ, ਪਿਆਰ, ਆਸ਼ੀਰਵਾਦ ਆਪਣੇ ਹਲਕੇ ਦੇ ਪੁੱਤਰ, ਆਪਣੇ ਹਲਕੇ ਦੇ ਸੇਵਾਦਾਰ ਸੁਸ਼ੀਲ ਰਿੰਕੂ ਜੀ ਨੂੰ ਦੇਣਗੇ। ਮੈਂ ਬਹੁਤ ਬਹੁਤ ਤੁਹਾਡੀ ਪੂਰੀ ਸੰਗਤ ਦਾ, ਜਿਨ੍ਹਾਂ ਨੇ ਐਡੀ ਵੱਡੀ ਤਾਦਾਦ ਦੇ ਵਿੱਚ ਅੱਜ ਰਿੰਕੂ ਜੀ ਦੇ ਪਰਿਵਾਰ ਨੂੰ, ਰਿੰਕੂ ਜੀ ਨੂੰ ਹੌਸਲਾ ਅਤੇ ਇਹ ਗੱਲ ਕਹਿਣ ਲਈ ਆਏ ਆ ਕਿ ਅਸੀਂ ਸਾਰਾ ਪਰਿਵਾਰ ਤੁਹਾਡੇ ਨਾਲ ਹੈ, ਦੁੱਖ ਸੁੱਖ ਦੇ ਸਾਥੀ ਹੈ। ਇੱਕ ਵਾਰ ਫੇਰ ਮੈਂ ਰਿੰਕੂ ਜੀ ਨੂੰ ਜਨਮ ਦਿਨ ਦੀ ਵਧਾਈ ਦਿੰਦਾ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਜੀ ਇੰਨੀ ਕੁ ਸ਼ਕਤੀ ਦੇਣ, ਇੰਨੀ ਕੁ ਤਾਕਤ ਦੇਣ, ਜਲੰਧਰ ਦੇ ਹੱਕਾਂ ਦੇ ਲਈ ਇਹ ਲੜਦੇ ਰਹਿਣ ਔਰ ਲੜਾਈ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਸ਼੍ਰੀ ਸੁਸ਼ੀਲ ਰਿੰਕੂ ਜਿੰਦਾਬਾਦ। ਸ਼੍ਰੀ ਸੁਸ਼ੀਲ ਰਿੰਕੂ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਰਿੰਕੂ ਜੀ ਨੂੰ ਕਹਾਂਗਾ।
ਸ਼ੀਤਲ ਅੰਗੁਰਾਲ
ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਐਮਐਲਏ ਸਾਹਿਬ ਔਰ ਸਮੁੱਚੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਟੀਮ ਆ, ਉਹ ਸਾਡਾ ਪਰਿਵਾਰ ਹੈ। ਸਾਰੇ ਮੰਡਲ ਪ੍ਰਧਾਨ ਸਾਹਿਬਾਨ ਵੀ ਆਏ ਆ, ਦੂਸਰੇ ਦੋਸਤ ਮਿੱਤਰ ਵੀ ਆਏ ਆ। ਸੋ ਅਸੀਂ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਲੜਾਈ ਲੜੀ। ਹਰ ਉਹ ਹੀਲਾ ਵਸੀਲਾ, ਹਰ ਉਹ ਮਿਹਨਤ ਆ ਜਿਹੜੀ ਤੁਹਾਡੇ ਵੱਲੋਂ, ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਜਿਹੜੀ ਆ ਉਹ ਮਿਹਨਤ ਦੇ ਵਿੱਚ ਨਹੀਂ ਰਹੀ। ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਸੀ। ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੀ। ਵਧੀਆ ਤਰੀਕੇ ਨਾਲ ਆਪਾਂ ਲੜੇ, ਇੱਕ ਦੂਜੇ ਦੇ ਨਾਲ ਪੂਰਾ ਕੋਆਪਰੇਸ਼ਨ ਰਿਹਾ ਔਰ ਲਗਭਗ ਜਿਹੜੀ 1,35,000 ਵੋਟ ਸੀਗੀ, ਉਹਨੂੰ ਤੁਸੀਂ ਲਗਭਗ 2015 ਤੱਕ 80,000 ਵੋਟ ਆ ਜਿਹੜੀ ਇਹ ਤੁਹਾਡੀ ਮਿਹਨਤ ਦੇ ਨਾਲ ਪਾਰਟੀ ਦੀ ਵਧੀ ਹੈ, ਕਿਉਂਕਿ ਪਾਰਟੀ ਹੈ ਜਿਹੜੀ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਸੀ ਇਕੱਲੇ, ਤਾਂ ਕਈ ਚੁਣੌਤੀਆਂ ਸਨ, ਕਈ ਕਈ ਹੋਰ ਵੀ ਗੱਲਾਂ ਸਨ ਔਰ ਖਾਸ ਕਰਕੇ ਜਿਹੜੀ ਵੋਟ ਪੋਲਰਾਈਜੇਸ਼ਨ ਹੈ ਉਹਦਾ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇੱਕ ਪਾਸੇ ਪ੍ਰਭੂ ਰਾਮ ਜੀ ਦੇ ਨਾਮ ਦੇ ਉੱਤੇ ਜਿਹੜੀ ਵੋਟ ਜਿਹੜੀ ਮੰਗੀ ਜਾ ਰਹੀ ਸੀ, ਪਰ ਦੂਸਰੇ ਪਾਸੇ ਜਿਹੜੇ ਹੈ ਸਾਰੇ ਸੈਕਟਰ ਜਿਹੜੇ ਇੱਕ ਪਾਸੇ ਇਕੱਠੇ ਹੋ ਕੇ ਪੋਲ ਹੋਏ ਆ ਔਰ ਜਿੱਤਣ ਵਾਲੇ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਇੰਨੀ ਵੋਟ ਹੈ ਜਿਹੜੀ ਉਹਨਾਂ ਨੂੰ ਪਏਗੀ ਔਰ ਜਿੱਤ ਏਡੀ ਵੋਟ ਦੇ ਨਾਲ ਹੋਏਗੀ। ਨਾ ਹੀ ਇਹ ਸਰਵੇ ਜਿੱਤ ਦਾ ਕਿਸੇ ਨੇ ਪਹਿਲਾਂ ਦਿੱਤਾ ਸੀ, ਕਿਸੇ ਏਜੰਸੀ ਨੇ, ਕਿਸੇ ਐਗਜ਼ਿਟ ਪੋਲ ਨੇ, ਕਿਸੇ ਨੇ ਵੀ ਜਿਹੜਾ ਇਹ ਰਿਜ਼ਲਟ ਨਹੀਂ ਸੀ ਦਿੱਤਾ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਜਿੱਤ ਹੋਏਗੀ, ਕਿਉਂਕਿ ਜਦੋਂ ਕੋਈ ਅੰਡਰ ਕਰੰਟ ਚੱਲਦਾ ਨਾ, ਫਿਰ ਉਹਦਾ ਤਾਂ ਪਤਾ ਬਾਅਦ ਚ ਨਤੀਜੇ 'ਚ ਹੀ ਚੱਲਦਾ। ਅਸੀਂ ਸੋਚਦੇ ਸੀਗੇ ਕਿ ਅੰਡਰ ਕਰੰਟ ਆ ਜਿਹੜਾ ਉਹ ਸਾਡੇ ਵਾਲੇ ਪਾਸੇ ਚੱਲ ਰਿਹਾ, ਪਰ ਅੰਡਰ ਕਰੰਟ ਕਿਸੇ ਦੂਸਰੇ ਪਾਸੇ ਵੀ ਚੱਲ ਰਿਹਾ ਸੀ ਜਿਹਦਾ ਆਪਾਂ ਅੰਦਾਜ਼ਾ ਨਹੀਂ ਲਗਾ ਸਕੇ, ਜਿਹਦੇ ਕਰਕੇ ਨਾ ਤਾਂ ਅਕਾਲੀ ਦਲ ਆਪਣਾ ਵੋਟ ਬੈਂਕ ਬਚਾ ਪਾਇਆ ਔਰ ਨਾ ਹੀ ਬਹੁਜਨ ਸਮਾਜ ਪਾਰਟੀ ਆਪਣਾ ਵੋਟ ਬੈਂਕ ਬਚਾ ਪਾਇਆ। ਅਗਰ ਇਹਨਾਂ ਦੇ ਵੋਟ ਬੈਂਕ ਬਚ ਜਾਂਦੇ ਤਾਂ ਫਿਰ ਸਥਿਤੀ ਕੁਝ ਹੋਰ ਹੋਣੀ ਸੀ। ਸੋ ਪਾਰਟ ਆਫ ਲਾਈਫ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ, ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਅਸੀਂ ਬਿਲਕੁਲ ਤਗੜੇ ਆ। ਇਹ ਇੱਕ ਇਲੈਕਸ਼ਨ ਸੀਗਾ, ਕੋਈ ਜ਼ਿੰਦਗੀ ਦੀ ਬਾਜੀ ਨਹੀਂ, ਹਰੇ ਇਲੈਕਸ਼ਨ ਹਾਰੇ, ਇਹ ਤਾਂ ਚੱਲਦੇ ਰਹਿਣੇ ਅਸੀਂ। ਹੋਰ 2 ਮਹੀਨੇ 3 ਮਹੀਨੇ ਬਾਅਦ ਫਿਰ ਤੁਸੀਂ ਤਿਆਰੀ ਕਰੋ, ਇਲੈਕਸ਼ਨ ਫਿਰ ਆਏ ਖੜੇ ਆ।
ਅਸੀਂ ਫਿਰ ਤਗੜੇ ਹੋ ਕੇ ਲੜਾਂਗੇ। ਨਗਰ ਨਿਗਮ ਦੀ ਚੋਣ ਵੀ ਉਹ ਤਾਂ ਆਉਣੀ ਆਉਣੀ ਹੈ, ਹੋ ਸਕਦਾ ਬਾਈ ਇਲੈਕਸ਼ਨ ਵੀ ਆ ਜਾਵੇ ਵੈਸਟ ਦਾ। ਸੋ ਅਸੀਂ ਤਗੜੇ ਹੋ ਕੇ ਸਾਰੇ ਲੜਾਂਗੇ, ਚੜ੍ਹਦੀ ਕਲਾ 'ਚ ਰਹਿਣਾ, ਕਿਸੇ ਨੇ ਵੀ ਢਹਿੰਦੀ ਕਲਾ 'ਚ ਨਹੀਂ ਰਹਿਣਾ, ਕਿਉਂਕਿ ਅਸੀਂ ਸਰਕਾਰ ਦੇ ਵਿੱਚ, ਤੁਹਾਡੀ ਸਰਕਾਰ ਅੱਜ ਬਣ ਜਾਵੇ, ਕੱਲ੍ਹ ਬਣ ਜਾਵੇ, ਜਿਸ ਦਿਨ ਸਾਡੇ ਪ੍ਰਧਾਨ ਮੰਤਰੀ ਸਾਹਿਬ ਸਹੁੰ ਚੱਕਣਗੇ, ਅਸੀਂ ਖੁਸ਼ੀ ਦੇ ਨਾਲ ਸੈਲੀਬ੍ਰੇਟ ਕਰਾਂਗੇ, ਆਪਣੀ ਸਰਕਾਰ ਨੂੰ ਵਧਾਈ ਦੇਵਾਂਗੇ ਔਰ ਸਾਰੇ ਕਾਰਜਕਰਤਾ ਪੂਰੇ ਜਲੰਧਰ ਦੇ ਇੱਕ ਜਗ੍ਹਾ ਇਕੱਠੇ ਹੋ ਕੇ ਉਹਦੀ ਖੁਸ਼ੀ ਵੀ ਮਨਾਵਾਂਗੇ। ਔਰ ਜਿਹੜੀਆਂ ਕਿਤੇ ਕਮੀਆਂ ਰਹਿ ਗਈਆਂ ਸਰਕਾਰ ਵਾਲੇ ਪਾਸੇ ਵੀ, ਉਹ ਆਪਾਂ ਸਾਰੀਆਂ ਜਿਹੜੀਆਂ ਉਹਨਾਂ ਦੇ ਧਿਆਨ 'ਚ ਵੀ ਲੈ ਕੇ ਆਵਾਂਗੇ, ਤਾਂ ਕਿ ਉਹਦੇ ਉੱਤੇ ਮੰਥਨ ਕਰਕੇ ਆਉਣ ਵਾਲੇ ਸਮੇਂ 'ਚ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਹੋ ਸਕੇ। ਇਹਦੇ ਲਈ ਸਟ੍ਰੈਟਜੀ ਵੀ ਤਿਆਰ ਕੀਤੀ ਜਾਏਗੀ। ਸੋ ਤੁਸੀਂ ਸਾਰੇ ਅੱਜ ਉਚੇਚੇ ਤੌਰ ਦੇ ਉੱਤੇ ਹੌਸਲਾ ਦੇਣ ਦੇ ਲਈ ਆਏ, ਹਿੰਮਤ ਦੇਣ ਦੇ ਲਈ ਆਏ ਔਰ ਤੁਸੀਂ ਵੀ ਆਪਣਾ ਹੌਸਲਾ ਕਾਇਮ ਰੱਖਿਆ। ਸੋ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਅਸੀਂ ਨਤੀਜਿਆਂ ਦੀ ਪਰਵਾਹ ਨਾ ਕਰਦੇ ਹੋਏ ਇੱਕ ਪਰਿਵਾਰ ਦੀ ਤਰ੍ਹਾਂ ਹਮੇਸ਼ਾ ਇੱਕ ਦੂਜੇ ਦੇ ਨਾਲ ਖੜੇ ਰਵਾਂਗੇ, ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜੇ ਰਵਾਂਗੇ। ਕਾਰਜਕਰਤਾ ਦੇ ਨਾਲ ਖੜੇ ਹੋਣਾ ਸਾਡਾ ਅਖਲਾਕੀ ਫਰਜ਼ ਹੈ। ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਵੋਟ ਪਾਈ ਹੈ, ਪਵਾਈ ਵੀ ਹੈ, ਉਹਨਾਂ ਲਈ ਹਮੇਸ਼ਾ ਸਾਡੇ ਮਨ ਦੇ ਵਿੱਚ ਸਤਿਕਾਰ ਰਹੇਗਾ ਔਰ ਅਸੀਂ ਹਮੇਸ਼ਾ ਤਗੜੇ ਹੋ ਕੇ ਜਿਹੜਾ ਹੈ ਪਾਰਟੀ ਨੂੰ ਹੋਰ ਅੱਗੇ ਵਧਾਉਣ ਦੇ ਲਈ ਦਿਨ ਰਾਤ ਜਿਹੜੀ ਹੈ ਅੱਗੇ ਮਿਹਨਤ ਕਰਾਂਗੇ। ਸੋ ਤੁਹਾਡਾ ਆਇਆਂ ਦਾ ਇੱਥੇ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਕੋਟਨ ਕੋਟ ਧੰਨਵਾਦ, ਬਹੁਤ ਬਹੁਤ।